ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ। ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਹੀ ਜ਼ਿਆਦਾ ਮਹਾਨ ਸ਼ਖਸੀਅਤ ਹੋਏ ਹਨ ਵਾਹਿਗੁਰੂ ਜੀ, ਜਿੱਥੇ ਕਿ ਸਰਬੰਸਦਾਨੀ, ਪੁੱਤਰਾਂ ਦੇ ਦਾਨੀ, ਸੰਤ ਸਿਪਾਹੀ ਤੇ ਇੱਕ ਨਿਧੜਕ ਜਰਨੈਲ ਗੁਣ ਉਹਨਾਂ ਦੇ ਵਿੱਚ ਸਨ, ਤਾਂ ਉੱਥੇ ਹੀ ਦੂਜੇ ਪਾਸੇ ਉਹ ਸੰਗੀਤ ਪ੍ਰੇਮੀ, ਮਹਾਨ ਕਵੀ ਤੇ ਸਾਹਿਤ ਦੇ ਕਦਰਦਾਨ ਵੀ ਸਨ। ਕਵੀ ਦੇ ਤੌਰ ਤੇ ਉਹਨਾਂ ਦੀ ਸ਼ਖਸੀਅਤ ਨਿਵੇਕਲੀ ਤੇ ਸਰਬਉੱਚ ਮਹਾਨਤਾ ਵਾਲੀ ਹੈ ਵਾਹਿਗੁਰੂ ਜੀ। ਛੋਟੀ ਉਮਰ ਦੇ ਵਿੱਚ ਹੀ ਉਹਨਾਂ ਨੇ ਕਈ ਮਹਾਨ ਰਚਨਾਵਾਂ ਦੀ ਰਚਨਾ ਕਰ ਲਈ। ਉਹ ਅਰਬੀ, ਫਾਰਸੀ, ਸੰਸਕ੍ਰਿਤ, ਬ੍ਰਜ, ਬਿਹਾਰੀ ਆਦਿ ਅਨੇਕਾਂ ਭਾਸ਼ਾਵਾਂ ਤੋਂ ਜਾਣੂ ਸਨ ਵਾਹਿਗੁਰੂ ਜੀ, ਬਲਕਿ ਉਹ ਬੋਲੀਆਂ ਦੇ ਮਾਹਰ ਵੀ ਸਨ। ਇਸ ਲਈ ਉਹਨਾਂ ਨੇ ਦੁਰਗਾ ਦੀ ਕਹਾਣੀ ਨੂੰ ਤਿੰਨ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਅਨੁਵਾਦ ਕੀਤਾ ਸੀ। 1680 ਈਸਵੀ ਦੇ ਵਿੱਚ ਜਦੋਂ ਔਰੰਗਜ਼ੇਬ ਦੇ ਹੁਕਮ ਤੇ ਕਿ ਸੰਸਕ੍ਰਿਤ ਦੇ ਸਾਰੇ ਕੇਂਦਰ ਤੇ ਪਾਠਸ਼ਾਲਾਵਾਂ ਬੰਦ ਕਰਵਾ ਦਿੱਤੀਆਂ, ਤਾਂ ਬਹੁਤ ਸਾਰੇ ਵਿਦਵਾਨ ਅਨੰਦਪੁਰ ਆ ਕੇ ਟਿਕ ਗਏ। ਗੁਰੂ ਜੀ ਨੇ ਸਾਰਿਆਂ ਨੂੰ ਆਦਰ ਦਿੱਤਾ। ਸੰਸਕ੍ਰਿਤ ਦੇ ਗ੍ਰੰਥਾਂ ਨੂੰ ਵੱਖ-ਵੱਖ ਭਾਸ਼ਾਵਾਂ ਵਿੱਚ ਉਲਥਾਉਣ ਦਾ ਕੰਮ ਇੱਥੇ ਹੀ ਸ਼ੁਰੂ ਕੀਤਾ ਗਿਆ ਸੀ ਵਾਹਿਗੁਰੂ ਜੀ। ਗੁਰੂ ਜੀ ਚਾਹੁੰਦੇ ਸਨ ਕਿ ਉਹਨਾਂ ਦੇ ਸਿੱਖ ਵੀ ਸੰਸਕ੍ਰਿਤ ਭਾਸ਼ਾ ਤੋਂ ਜਾਣੂ ਹੋਣ। ਇੱਕ ਦਿਨ ਉਹਨਾਂ ਨੇ ਆਪਣੇ ਦਰਬਾਰ ਦੇ ਕਿਸੇ ਪੰਡਿਤ ਸ਼ਾਸਤਰੀ ਨੂੰ ਕਿਹਾ ਸੀ ਕਿ ਸਾਡੇ ਸਿੱਖਾਂ ਨੂੰ ਵੀ ਸੰਸਕ੍ਰਿਤ ਪੜ੍ਹਾ ਦਿਆ ਕਰੋ। ਅੱਗੋਂ ਪੰਡਿਤ ਨੇ ਇਨਕਾਰ ਦੇ ਵਿੱਚ ਸਿਰ ਫੇਰ ਦਿੱਤਾ ਤੇ ਕਹਿਣ ਲੱਗਾ ਕਿ ਪਾਤਸ਼ਾਹ, ਆਪ ਦੇ ਬਹੁਤ ਸਾਰੇ ਸਿੱਖ ਤਾਂ ਨੀਵੀਆਂ ਜਾਤਾਂ ਦੇ ਹਨ, ਉਹਨਾਂ ਨੂੰ ਵੇਦ ਵਾਚਨ ਦੀ ਆਗਿਆ ਕਿਵੇਂ ਦਿੱਤੀ ਜਾ ਸਕਦੀ ਹੈ? ਤਾਂ ਵਾਹਿਗੁਰੂ ਜੀ, ਸੰਸਕ੍ਰਿਤ ਦੇ ਵੇਦਾਂ ਦਾ ਗਿਆਨ ਪ੍ਰਾਪਤ ਕਰਨਾ ਤਾਂ ਕੇਵਲ ਬ੍ਰਾਹਮਣ ਜਾਤੀ ਦਾ ਹੀ ਅਧਿਕਾਰ ਮੰਨਦੇ ਸੀ ਬ੍ਰਾਹਮਣ, ਇਸ ਲਈ ਇਹਨਾਂ ਨੂੰ ਸੰਸਕ੍ਰਿਤ ਵਿੱਦਿਆ ਨਹੀਂ ਪੜ੍ਹਾਈ ਜਾ ਸਕਦੀ, ਇਹ ਕਹਿ ਕੇ ਉਹਨਾਂ ਨੇ ਇਨਕਾਰ ਕਰ ਦਿੱਤਾ। ਤੇ ਉਸ ਦਾ ਜਾਤੀ ਅਭਿਮਾਨ ਭਰਿਆ ਜਵਾਬ ਸੁਣ ਕੇ ਗੁਰੂ ਜੀ ਮੰਦ-ਮੰਦ ਮੁਸਕਰਾਏ ਤੇ ਕਹਿਣ ਲੱਗੇ ਕਿ ਜਲਦ ਹੀ ਉਹ ਵਕਤ ਆ ਜਾਵੇਗਾ ਜਦੋਂ ਮੇਰੇ ਸਿੱਖ ਵਿਦਵਾਨ ਬਣ ਕੇ ਵਿੱਦਿਆ ਦਾਤੇ ਬਣਨਗੇ ਤੇ ਉੱਚੀ ਜਾਤ ਵਾਲੇ ਇਹਨਾਂ ਦੇ ਚਰਨਾਂ ਦੇ ਵਿੱਚ ਬਹਿ ਕੇ ਵਿੱਦਿਆ ਪ੍ਰਾਪਤ ਕਰਨਗੇ। ਉਦੋਂ ਮੇਰੇ ਸਿੱਖ ਉੱਚੀ ਜਾਤ ਵਾਲਿਆਂ ਵਾਂਗ ਹੀ ਵਿੱਦਿਆ ਦਾ ਹੰਕਾਰ ਨਹੀਂ ਕਰਨਗੇ, ਬਲਕਿ ਸੂਰਜ ਦੀ ਰੌਸ਼ਨੀ ਦੇ ਵਾਂਗ ਸਾਰਿਆਂ ਤੇ ਅਵਿਰਲ ਵਿੱਦਿਆ ਦਾ ਦਾਨ ਵੰਡਣਗੇ ਵਾਹਿਗੁਰੂ ਜੀ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਹਰ ਪ੍ਰਕਾਰ ਤੋਂ ਨਿਪੁੰਨ ਕਰਨ ਦੇ ਲਈ ਤੇ ਬ੍ਰਾਹਮਣੀ ਦਾਅਵਾ ਉਤਾਰਨ ਦੇ ਲਈ ਆਪਣੇ ਸਿੰਘਾਂ ਨੂੰ ਸੰਸਕ੍ਰਿਤ ਤੇ ਹੋਰ ਵਿੱਦਿਆ ਪ੍ਰਾਪਤੀ ਦੇ ਲਈ ਬਨਾਰਸ ਭੇਜਿਆ ਵਾਹਿਗੁਰੂ ਜੀ। ਇਸ ਆਸ਼ੇ ਦੇ ਤਹਿਤ ਗੁਰੂ ਜੀ ਨੇ ਆਪਣੇ ਪੰਜ ਸੂਝਵਾਨ ਤੇ ਬੁੱਧੀਮਾਨ ਸਿੱਖਾਂ ਨੂੰ ਚੁਣਿਆ, ਜਿਨ੍ਹਾਂ ਦੇ ਨਾਂ ਹਨ ਭਾਈ ਕਰਨ ਸਿੰਘ ਜੀ, ਭਾਈ ਗੰਡਾ ਸਿੰਘ ਜੀ, ਭਾਈ ਰਾਮ ਸਿੰਘ ਜੀ, ਭਾਈ ਵੀਰ ਸਿੰਘ ਜੀ ਤੇ ਭਾਈ ਸੋਭਾ ਸਿੰਘ। ਉਹ ਬ੍ਰਾਹਮਣੀ ਭੇਸ ਦੇ ਵਿੱਚ ਹੀ ਬਨਾਰਸ ਯਾਨੀ ਕਿ ਕਾਸ਼ੀ ਗਏ ਤਾਂ ਜੋ ਉੱਥੇ ਪੰਡਤਾਂ ਦੇ ਚੇਲੇ ਬਣ ਕੇ ਉਹਨਾਂ ਤੋਂ ਸੰਸਕ੍ਰਿਤ ਦਾ ਗਿਆਨ ਪ੍ਰਾਪਤ ਕਰਕੇ ਆਉਣ। ਇਹ ਪੰਜੇ ਸਿੱਖ ਕਾਫੀ ਸਮਾਂ ਉੱਥੇ ਰਹੇ ਤੇ ਪੂਰੀ ਮਿਹਨਤ ਤੇ ਉਤਸ਼ਾਹ ਦੇ ਨਾਲ ਸੰਸਕ੍ਰਿਤ ਦੀ ਵਿੱਦਿਆ ਹਾਸਲ ਕੀਤੀ ਤੇ ਫਿਰ ਅਨੰਦਪੁਰ ਵਾਪਸ ਪਰਤ ਕੇ ਹੋਰ ਵੀ ਬਹੁਤ ਸਾਰੇ ਸਿੱਖਾਂ ਨੂੰ ਇਹ ਵਿੱਦਿਆ ਦਿੱਤੀ। ਇਹ ਨਿਰਮਲ ਵਸਤਰ ਪਾ ਕੇ ਸ਼ਾਂਤ ਚਿੱਤ ਰਹਿ ਕੇ ਵਿੱਦਿਆ ਦਾ ਗਿਆਨ ਵੰਡਦੇ, ਨਾਮ ਅਭਿਆਸ ਕਰਦੇ ਤੇ ਨਾਲ ਹੀ ਨਾਲ ਧਰਮ ਦਾ ਪ੍ਰਚਾਰ ਵੀ ਕਰਦੇ। ਇਸ ਤਰ੍ਹਾਂ ਇਹ ਨਿਰਮਲੇ ਸਿੱਖ ਅਖਵਾਏ। ਧਰਮ ਦੇ ਖੇਤਰ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਵਾਹਿਗੁਰੂ ਜੀ। ਇਸ ਤਰ੍ਹਾਂ ਇਹ ਸਿੱਖ ਪੰਥ ਦਾ ਵਿਦਵਾਨ ਅੰਗ ਬਣ ਗਏ। ਇਹਨਾਂ ਨੇ ਵਿੱਦਿਆ ਪ੍ਰਾਪਤੀ ਤੇ ਵਿੱਦਿਆ ਵੰਡਣ ਦੀ ਸੇਵਾ ਨਿਭਾਈ। ਇਸ ਤਰ੍ਹਾਂ ਗੁਰੂ ਜੀ ਨੇ ਗਿਆਨ ਅਤੇ ਕਲਮ ਦੇ ਧਨੀਆਂ ਨੂੰ ਵਿਸ਼ੇਸ਼ ਮਾਣ ਬਖਸ਼ਿਆ, ਜਿਨ੍ਹਾਂ ਨੇ ਆਪਣੇ ਗਿਆਨ ਦੀ ਰੌਸ਼ਨੀ ਦੇ ਨਾਲ ਦੱਬੀ ਤੇ ਸੁੱਤੀ ਹੋਈ ਕੌਮ ਨੂੰ ਹਲੂਣਾ ਦੇ ਕੇ ਜਗਾਇਆ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।